ਸਤਿ ਸ਼੍ਰੀ ਅਕਾਲ ਜੀ ਮੈਂ ਸ਼ਰਮਾ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸੁਆਗਤ ਕਰਦੇ ਆਂ ਪੰਜਾਬ ਦੇ ਲੋਕ ਨਿਰਮਾਣ ਮੰਤਰੀ ਅਤੇ ਕੈਬਨਿਟ ਮੰਤਰੀ ਹਰਪ੍ਰਜਨ ਸਿੰਘ ਏਟੀਓ ਨੇ ਅਜਨਾਲਾ ਦੇ ਸਰਹੱਦ ਦੇ ਪਿੰਡ ਡੱਲਾ ਵਿਖੇ ਭਾਰਤ-ਪਾਕਿਸਤਾਨ ਕੋਮਾਂਤਰੀ ਸਰਹੱਦ ਦੇ ਨਾਲ-ਨਾਲ ਬਣਨ ਵਾਲੀ 18 ਫੁੱਟ ਚੌੜੀ ਨਵੀਂ ਸੜਕ ਦਾ ਨੀਂਹ ਪੱਥਰ ਰੱਖਿਆ। ਇਹ ਪ੍ਰੋਜੈਕਟ ਤੁਸੀਂ ਬਣ ਦੇ ਨਾਲ 68 ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਵੇਗਾ। ਇਸ ਵਿਸ਼ੇਸ਼ ਸਮਾਗਮ ਦੀ ਅਗਵਾਈ ਆਮ ਆਦਮੀ ਪਾਰਟੀ ਦੇ ਮੁਖ ਬੁਲਾਰੇ ਅਤੇ ਅਜਨਾਲਾ ਹਲਕੇ ਦੇ ਵਿਧਾਇਕ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਨੇ ਕੀਤੀ। ਕੈਬਨਿਟ ਮੰਤਰੀ ਹਰਪ੍ਰਜਨ ਸਿੰਘ ਏਟੀਓ ਨੇ ਕਿਹਾ ਕਿ ਇਹ ਪ੍ਰੋਜੈਕਟ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਡਿਮਾਂਡ ਅਤੇ ਚੋਣਾ ਦੌਰਾਨ ਕੀਤਾ ਗਿਆ ਵਾਅਦਾ ਸੀ ਜਿਸ ਨੂੰ ਅੱਜ ਪੂਰਾ ਕੀਤਾ ਗਿਆ ਹੈ ਉਹਨਾਂ ਨੇ ਕਿ ਇਹ ਸੜਕ ਸਰਹੱਦੀ ਲੋਕਾਂ ਲਈ ਨਵੀਆਂ ਸਹੂਲਤਾਂ ਆਵਾਜਾਈ ਦੇ ਵਿੱਚ ਸੁਧਾਰ ਅਤੇ ਵਿਕਾਸ ਦੇ ਹੋਰ ਦਰਵਾਜ਼ੇ ਖੋਲੇਗੀ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਇਹ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਸੀ ਜਿਸ ਨੇ ਸਰਹੱਦੀ ਖੇਤਰ ਦਾ ਰੁਖ ਬਦਲਣਾ ਉਹਨਾਂ ਨੇ ਕਿ 2022 ਦੀਆਂ ਚੋਣਾਂ ਸਮੇਂ ਲੋਕਾਂ ਨੇ ਜੋ ਵਾਦਾ ਕੀਤਾ ਸੀ ਅੱਜ ਉਹ ਵਾਦਾ ਪੂਰਾ ਕੀਤਾ ਗਿਆ ਇਹ ਸੜਕ ਸਰਹੱਦੀ ਖੇਤਰ ਦੀ ਤਰੱਕੀ ਦੇ ਵਿੱਚ ਇੱਕ ਵੱਡਾ ਕਦਮ ਹੈ ਇਸ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਖਾਸ ਧੰਨਵਾਦ ਕਰਦੇ ਹਾਂ ਕਿਹਾ ਕਿ ਰਾਜ ਸਰਕਾਰ ਸਰਹੱਦੀ ਪਿੰਡਾਂ ਨੂੰ ਮੁੱਖ ਧਾਰਾ ਨਾਲ ਜੋੜਨ ਲਈ ਵਚਨਬੱਧ ਹੈ ਅੱਜ ਬੜੀ ਖੁਸ਼ੀ ਵਾਲੀ ਗੱਲ ਆ ਸਾਡੇ ਵਾਸਤੇ ਕਿ ਇੱਕ ਬਹੁਤ ਡ੍ਰੀਮ ਪ੍ਰੋਜੈਕਟ ਜਿਹੜਾ ਕਿ ਸਾਡੇ ਮਾਨਯੋਗ ਮੋਖਬਲਾਰਾ ਪੰਜਾਬ ਆਮ ਆਦਮੀ ਪਾਰਟੀ ਦੇ ਤੇ ਐਮ ਐਲ ਏ ਹਲਕਾ ਅਜਨਾਲਾ ਤੋਂ ਸਰਦਾਰ ਕੁਲਦੀਪ ਸਿੰਘ ਜੀ ਢਾਲੀਵਾਲ ਸਾਹਿਬ ਦਾ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਔਰ ਇਹ ਬੜੀ ਲੋੜ ਸੀਗੀ ਬਾਰਡਰ ਏਰੀਆ ਦੇ ਵਿੱਚ ਇਸ ਜੜੀ ਜੜੀ ਧੂਸੀ ਮੰਦੇ ਉੱਤੇ ਸੜਕ ਬਣਾਉਣ ਦੀ ਕਿਉਂਕਿ ਇੱਕ ਬਾਰਡਰ ਏਰੀਆ ਔਨ ਕਰਕੇ ਕਿਤੇ ਇਥੇ ਆਰਮੀ ਦੀ ਮੂਵਮੈਂਟ ਆ ਦੂਸਰੀ ਰਾਵੀ ਦਾ ਕਰਕੇ ਕਿੰਨਾ ਆਪਾਂ ਨੁਕਸਾਨ ਚ ਲਿਆ ਪਿੱਛੇ ਜਣੇ ਹੜਾ ਆਏ ਨੇ ਉਹਨਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਔਰ ਇੱਕ ਇਹ ਇਲਾਕਾ ਸਾਰਾ ਪਛੜਿਆ ਕੋਈ ਜਮੀਨਾਂ ਦੇ ਰੇਟ ਨਹੀਂ ਕੋਈ ਕੁਝ ਨਹੀਂ ਕੋਈ ਸੜਕ ਨਹੀਂ ਕੋਈ ਚੰਗਾ ਇਨਫਰਾਸਟ੍ਰਕਚਰ ਨਹੀਂ ਸੋ ਜਿਹਦੇ ਕਰਕੇ ਬੜਾ ਨੁਕਸਾਨ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਸੈਨਾ ਸੈਨ ਕਰਨਾ ਪੈ ਰਿਹਾ ਸੀਗਾ ਸੋ ਤਾਲੀਵਾਲ ਸਾਹਿਬ ਨੇ ਪ੍ਰੋਜੈਕਟ ਤਿਆਰ ਕੀਤਾ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਇੱਕ ਪ੍ਰੋਜੈਕਟ ਜਿਹੜਾ ਆ 40 ਕਿਲੋਮੀਟਰ ਦੀ ਇਹ ਸੜਕ ਆ ਖੋਨੇয়াল ਤੋਂ ਜਿਹੜੀ ਆ ਸ਼ੁਰੂ ਹੋਣੀ ਆ ਕਾਫੀ ਸਾਡੇ ਪਿੰਡ ਜਿਹੜੇ ਅਜਨਾਲੇ ਹਲਕੇ ਦੇ ਨੇ ਉਹਨਾਂ ਨੂੰ ਇਹਦਾ ਜਿਹੜਾ ਫਾਇਦਾ ਹੋਣਾ ਸੋ ਮਾਨ ਸਾਹਿਬ ਨੇ 68 ਕਰੋੜ ਰੁਪਇਆ ਜਿਹੜਾ ਇਹਦੇ ਵਾਸਤੇ ਜਿਹੜਾ ਮਨਜ਼ੂਰ ਕੀਤਾ ਔਰ ਅੱਜ ਉਸ ਕੰਮ ਦਾ ਉਦਘਾਟਨ ਕੀਤਾ ਗਿਆ ਮੈਨੂੰ ਦਿਲੋਂ ਖੁਸ਼ੀ ਆ ਇਸ ਪ੍ਰੋਜੈਕਟ ਦੀ ਔਰ ਮੈਂ ਤਨਵਾਦੀ ਵੀ ਆ ਧਾਰੀਵਾਲ ਸਾਹਿਬ ਦਾ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਇਸ ਪ੍ਰੋਜੈਕਟ ਦੇ ਪਿੱਛੇ ਇਹਨਾਂ ਦੀ ਮੈਂ ਮਿਹਨਤ ਨੂੰ ਸਲਾਮ ਕਰਦਾ ਜੇ ਅਜ ਨਾਲੇ ਹਲਕੇ ਦਾ ਹੋਵੇ ਜਾਂ ਕੋਈ ਹੋਰ ਹੋਵੇ ਕਿਸੇ ਤਰ੍ਹਾਂ ਦਾ ਜਾਂ ਜ਼ਮੀਨਾ ਛਟਾਉਣ ਦਾ ਜਿਹੜਾ ਕੰਮ ਸੀਗਾ ਇਤਿਹਾਸ ਯਾਦ ਰੱਖੂਗਾ ਜਿਹੜਾ ਧਾਰੀਵਾਲ ਸਾਹਮਣੇ ਪੰਜਾਬ ਦੇ ਵਿੱਚ ਜ਼ਮੀਨਾ ਛਟਾਉਣ ਦਾ ਕੰਮ ਜਿਹੜਾ ਆ ਉਹ ਕੀਤਾ ਸੀਗਾ ਤੁਸੀਂ ਬੰਦਾ ਇੱਕ ਬਹੁਤ ਵੱਡਾ ਡ੍ਰੀਮ ਪ੍ਰੋਜੈਕਟ ਸੀ ਮੇਰਾ ਇਹ ਇਲੈਕਸ਼ਨ ਦੇ ਵਿੱਚ ਆਪਾਂ ਵਾਅਦਾ ਕੀਤਾ ਸੀਗਾ ਕਿ ਇਹ ਜਿਹੜਾ ਤੁਸੀਂ ਬੰਦਿਆਂ ਨੂੰ ਪੱਕਾ ਕਰਾਂਗੇ ਇੱਥੇ ਸੜਕ ਬਣਾਵਾਂਗੇ ਤੇ ਇਸ ਇਲਾਕਾ ਜਿਹੜਾ ਪਛੜਿਆ ਇਲਾਕਾ ਜਿਹੜਾ ਉਹਨੂੰ ਇਹਦਾ ਬਹੁਤ ਵੱਡਾ ਫਾਇਦਾ ਮਿਲੂਗਾ ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ 68 ਕਰੋੜ ਰੁਪਈਆ ਜਿਹੜਾ ਜਾਰੀ ਕੀਤਾ ਦਾ ਦਾਅਵਾ ਜਿਹੜਾ ਐਸਟੀਮੇਟ ਹੋਇਆ 68 ਕਰੋੜ ਰੁਪਈਆ ਜਾਰੀ ਕਰਕੇ ਤੇ ਇਹਦਾ ਕੰਮ ਜਿਹੜਾ ਕੱਲ ਤੋਂ ਸ਼ੁਰੂ ਹੋ ਗਿਆ ਕੋਨੇ ਵਾਲਾ ਲੈ ਪਾਸੋਂ ਔਰ ਕੋਨੇ ਹਾਲ ਤੋਂ ਲੈ ਕੇ ਗੁਲਗਰ ਤੱਕ ਇਹ ਛੜਕ ਜਿਹੜੀ ਆ ਬਹੁਤ ਵਧੀਆ ਬਣੂਗੀ ਜਦੋਂ ਇਹ 18 ਫੁੱਟ ਚੌੜੀ ਛੜਕ ਬਣ ਗਈ ਤੁਸੀਂ ਦੇਖੋ ਇਸ ਇਲਾਕੇ ਦੀ ਨਹਾਲ ਜਿਹੜੀ ਬਦਲ ਜਾਣੀ ਆ ਮੈਂ ਜਿੰਨੇ ਵਾਅਦੇ ਕੀਤੇ ਸੀ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਬਾਈ ਦੇ ਵਿੱਚ ਲਗਭਗ ਸਾਰੇ ਪੂਰੇ ਕਰਤੇ ਕਾਲਜ ਦਾ ਵੀ ਆਪਾਂ ਨਹੀਂ ਪੱਥਰ ਦਸੰਬਰ ਦੇ ਵਿੱਚ ਰੱਖਾਂਗੇ ਪੈਸੇ ਆ ਗਏ ਉਹਦਾ ਟੈਂਡਰ ਲੱਗਾ ਮਾਨ ਸਾਹਿਬ ਆਉਣਗੇ ਸੀਐਮ ਸਾਹਿਬ ਉਹਦੇ ਲਈ ਮੈਂ ਉਹਨਾਂ ਨੂੰ ਕਿਹਾ ਉਹ ਆਉਣਗੇ ਉਹਦਾ ਉਦਨ ਗਵੀਟ ਕੋ ਸਾਹਿਬ ਵੀ ਆਉਣਗੇ ਸੀਐਮ ਸਾਹਿਬ ਵੀ ਆਉਣਗੇ ਸੋ ਮੈਂ ਸਾਡੀ ਸੰਗਤ ਨੂੰ ਵਧਾਈਆਂ ਦਿੰਦਾ ਕਿ ਬਾਬਾ ਜੀ ਗੰਮਚੁੱਕ ਜਿਸ ਗੁਰੂ ਘਰ ਦੇ ਲਾਗੋਂ ਦੀ ਇਸ ਰੋਡ ਦੇ ਲੰਘਣਾ ਉਹ ਬਾਬਾ ਜੀ ਬੜੇ ਸ਼ਕਤੀਮਾਨ ਨੇ ਬੜਾ ਹਮੇਸ਼ਾ ਹੀ ਸ਼ਹੀਦਵਾ ਦਿੰਦੇ ਆ ਉਧਰ ਬਾਬਾ ਬੁੱਢਾ ਜੀ ਆ ਜਿਨ੍ਹਾਂ ਦੇ ਚਰਨਾਂ ਤੋਂ ਸ਼ੁਰੂ ਹੋਣੀਆਂ ਦੋ ਮਹਾਨ ਸਾਡੀਆਂ ਧਾਰਮਿਕ ਸ਼ਕਤੀਆਂ ਜਿਹੜੀਆਂ ਇਹ ਸਮ ਲੋਕੇ ਉੱਥੇ ਜਿਹੜੀਆਂ ਅਰਦਾਸਾਂ ਕੀਤੀਆਂ ਉਹ ਸਾਡੀਆਂ ਅਰਦਾਸਾਂ ਪੂਰੀਆਂ ਹੋ ਗਈਆਂ ਉਹਦੇ ਛੜਕ ਜਿਹੜੀ ਬਣ ਜਾਦੀ ਮੈਂ ਸਾਡੇ ਇਲਾਕੇ ਨੂੰ ਬਹੁਤ ਬਹੁਤ ਜਿਹੜੀਆਂ ਵਧਾਈਆਂ ਦਿੰਦਾ ਈਟੀਓ ਸਾਹਿਬ ਦਾ ਮੈਂ ਇੱਕ ਵਾਰ ਫੇਰ ਆਪਣੇ ਪਲਾਨਿੰਗ ਬੋਰਡ ਦੇ ਚੇਅਰਮੈਨ ਗੁਰਪ੍ਰਤਾਪ ਸਿੰਘ ਸੰਧੂ ਹਣੀ ਆਇਆ ਉਹਨਾਂ ਦਾ ਤੁਹਾਡੇ ਸਾਰੇ ਸਰਪੰਚ ਸਾਹਿਬਾਨ ਖੜੇ ਆ ਸਾਡੇ ਇਲਾਕੇ ਵਾਲੇ ਖੜੇ ਆ ਸਤਜੇ ਇਸ ਵੇਲੇ ਲੋਕ ਆ ਗਏ ਤੁਸੀਂ ਦੇਖੋ ਕਿੰਨਾ ਦਸ਼ਾ ਲੋਕਾਂ ਦੇ ਵਿੱਚ ਮੈਂ ਸਭ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਅਪਰੇਡਸ ਦੇ ਵਿੱਚ ਫਿਲਹਾਲ ਐ ਨਹੀਂ ਹੁਣ ਮੈਨੂੰ ਦਿਓ ਇਜਾਜ਼ਤ ਧੰਨਵਾਦ